ਭਗਤ ਫਰੀਦ ਜੀ ਕਹਿੰਦੇ, ਲੋੜੈ ਦਾਖ ਬਿਜੋਰੀਆਂ ਕਿੱਕਰ ਬੀਜੈ ਜੱਟ, ਹੰਨੈ ਉੱਨ ਕਤੈਂਦਾ ਪੈਂਦਾ ਲੋੜੈ ਪੱਟ। ਇਹ ਹਾਲਤ ਕਹਿੰਦੇ ਤਾਂ ਬਣੀ, ਉਹਨੇ ਕਰਮ ਇਹੋ ਜਿਹੇ ਬੀਜ ਲਏ। ਹੁਣ ਬਿਜੌਰ ਸ਼ਹਿਰ ਦੀਆਂ ਦਾਖਾਂ ਮੰਗਦਾ ਤੇ ਬੀ ਬੀਜੀ ਜਾਂਦਾ ਕਿੱਕਰਾਂ ਦੇ, ਉਹਨੂੰ ਦਾਖਾਂ ਥੋੜਾ ਲੱਗਣਗੀਆਂ, ਪੀਲੇ ਜੇ ਫੁੱਲ ਲੱਗ ਕੇ ਡਿੱਗ ਪੈਣਗੇ ਜਾਂ ਜਾਂ ਬੇਸੁਮਾਰ ਕੰਡੇ ਡਿੱਗਣਗੇ, ਉਹਦੇ ਪੈਰਾਂ 'ਚ ਵੀ ਚੁੱਭਣਗੇ ਤੇ ਹੋਰਾਂ ਦੇ ਪੈਰਾਂ 'ਚ ਵੀ। ਕੰਡਿਆਂ ਦਾ ਭਾਵ ਹੈ ਮਾੜੇ ਕਰਮ ਜਿਹੜੇ ਸਾਡੇ ਅੱਗੇ ਆਉਣਗੇ। ਉਹ ਚਾਹੁੰਦਾ ਮੈਨੂੰ ਦਾਖਾਂ ਮਿਲਣ ਬਜੌਰ ਦੀਆਂ, ਪਰ ਬੀਜ ਰਹੇ ਕੰਡੇ। ਲੋੜੈ ਦਾਖ ਬਿਜੋਰੀਆਂ ਕਿੱਕਰ ਬੀਜੈ ਜੱਟ, ਹੰਨੈ ਉੱਨ ਕਤਾਇਂਦਾ, ਜ਼ਿੰਦਗੀ ਲੰਘ ਗਈ ਉੱਨ ਕੱਤਦਿਆਂ, ਪੈਂਦਾ ਲੋੜੈ ਪੱਟ। ਉੱਨ ਕੱਤਦਿਆਂ ਜ਼ਿੰਦਗੀ ਲੰਘ ਗਈ, ਸੂਤਰ ਹੀ ਮਿਲੇਗਾ ਪਾਉਣ ਵਾਸਤੇ, ਪਰ ਉਹ ਕਹਿੰਦਾ ਬਈ ਮੈਨੂੰ ਰੇਸ਼ਮ ਜਰੀਆਂ ਰਾਜਿਆਂ ਨਾਲ ਦੀਆਂ ਮਿਲਣ। ਜੇ ਉਹੋ ਜਿਹਾ ਕੁਝ ਚਾਹੁੰਦੇ ਤਾਂ ਉਹੋ ਜਿਹੇ ਕਰਮ ਵੀ ਨੇਕ ਕਰਨੇ ਪੈਣਗੇ, ਕਮਾਈ ਵੀ ਨੇਕ ਕਰਨੀ ਪਵੇਗੀ। ਮਿਹਨਤ ਨਹੀਂ ਕਰਨੀ ਚਾਹੁੰਦਾ ਬੰਦਾ, ਕਮਾਈ ਨਹੀਂ ਨੇਕ ਕਰਨੀ ਚਾਹੁੰਦਾ। ਬਾਕੀ ਕਹਿੰਦਾ ਮੇਰੇ ਕੋਲ ਆ ਸਾਰਾ ਕੁਛ ਜਾਵੇ। ਜੇ ਆਪ ਨਹੀਂ ਕੋਲ ਆਇਆ ਤੇ ਦੂਜੇ ਕੋਲ ਆ ਗਿਆ ਕਿਸੇ ਕੋਲ, ਉਹਨੂੰ ਵੇਖ ਵੇਖ ਕੇ ਨਿੰਦਿਆ ਕਰਦਾ। ਸਾਰੀ ਕੋਈ ਜਿਹੜੀ ਨਿੰਦਿਆ ਕਰਦਾ ਉਹ ਸੱਚੀ ਨਹੀਂ ਹੁੰਦੀ, ਅੱਧੀ ਨਿੰਦਿਆ ਤਾਂ ਈਰਖਾ ਦੇ ਵਿੱਚੋਂ ਨਿਕਲਦੀ। ਸੱਚ ਨੂੰ ਸੱਚ ਕਹਿਣਾ ਨਿੰਦਿਆ ਨਹੀਂ, ਪਰ ਅੱਧੀ ਈਰਖਾ ਵਿੱਚੋਂ ਨਿਕਲਦੀ। ਉਹ ਕਿਵੇਂ ਨਿਕਲਦੀ ਹੈ ਕਿ ਜਿਹੜੀ ਚੀਜ਼ ਆਪਣੇ ਕੋਲ ਨਹੀਂ ਹੁੰਦੀ ਦੂਜੇ ਕੋਲ ਹੁੰਦੀ ਹੈ, ਉਹਦਾ ਜਿਹੜਾ ਸਾੜਾ ਹੈ, ਉਹਦੀ ਜਿਹੜੀ ਈਰਖਾ ਹੈ ਨਾ, ਉਹਨੂੰ ਆਪਾਂ ਫਿਰ ਨਿੰਦਿਆ ਦੇ ਰੂਪ ਦੇ ਵਿੱਚ ਵਰਤਣ ਲੱਗ ਜਾਂਦੇ ਹਾਂ ਵੀ ਆਹ ਇਹਦੇ ਕੋਲ ਕਿਉਂ ਆ, ਇਹ ਪਾਪੀ ਹੈ, ਮਾੜਾ, ਇਹਨੇ ਕੀ ਕਰਨਾ ਹੈ। ਹੁਣ ਤੈਨੂੰ ਤਾਂ ਦੇਣ ਨਹੀਂ ਲੱਗਾ, ਜਿੰਨਾ ਮਰਜ਼ੀ ਆਪਣੀ ਸੋਚ ਮੈਲੀ ਕਰੀ ਜਾ, ਜਿੰਨੀ ਮਰਜ਼ੀ ਆਪਣੀ ਰਸਨਾ ਮੈਲੀ ਕਰੀ ਜਾ। ਕਿਸੇ ਦੇ ਘਰ ਕੋਈ ਸਾਧੂ ਆ ਗਿਆ, ਬਾਬਾ ਆ ਗਿਆ, ਬੜੀ ਵੱਡੀ ਨਵੀਂ ਕੋਠੀ ਪਾਈ ਸੀ ਉਹਨੇ। ਕਹਿੰਦਾ ਬਾਬਾ ਜੀ ਪ੍ਰਸ਼ਾਦਾ ਛਕ ਕੇ ਜਾਇਓ। ਲੰਗਰ ਛਕਿਆ, ਰਾਤ ਹੋ ਗਈ, ਕਹਿੰਦਾ ਅੱਜ ਇੱਥੇ ਹੀ ਟਿਕਿਓ। ਆ ਵੇਖੋ, ਆ ਸਾਗਵਾਨ ਦੇ ਲੱਕੜ ਦੇ ਆ ਬੈੱਡ ਬਣੇ ਐ, ਕਿੱਥੋਂ ਮੈਂ ਇਹ ਗੱਦੇ ਲੈ ਕੇ ਆਂਦੇ, ਕਿੱਥੋਂ ਚਾਦਰਾਂ ਆਈਆਂ, ਝੂਮਰ ਦੇਖਦੇ ਹੋ ਫਲਾਣੇ ਸ਼ਹਿਰ ਚੋਂ ਲਿਆਂਦਾ, ਆ ਪੱਥਰ ਮਕਰਾਣੇ ਤੋਂ ਲਿਆਂਦਾ ਸਪੈਸ਼ਲ ਚਿੱਟੇ ਰੰਗ ਦਾ। ਸਿਫਤ ਹੀ ਕਰੀ ਜਾਂਦਾ ਆਪਣੇ ਘਰ ਦੀ। ਦੋ ਢਾਈ ਘੰਟੇ ਸਿਫਤ ਕਰਦਿਆਂ ਲੰਘ ਗਏ। ਬਾਬਾ ਕਹਿੰਦਾ ਬਈ ਮੈਂ ਤਾਂ ਸਵੇਰੇ ਉੱਠਣਾ, ਮੈਨੂੰ ਤਾਂ ਦੇ ਆਗਿਆ, ਮੈਂ ਤਾਂ ਹੁਣ ਆਰਾਮ ਕਰਦਾ, ਬਾਕੀ ਸਿਫਤਾਂ ਆਪਾਂ ਸਵੇਰੇ ਕਰਾਂਗੇ। ਬਾਬਾ ਜਾ ਕੇ ਸੌਂ ਗਿਆ ਤੇ ਦਿਨ ਚੜ੍ਹਿਆ ਤੇ ਉਹਦੇ ਤੋਂ ਵਿਦਾ ਲੈ ਕੇ ਮਹਾਂਪੁਰਖ ਅੱਗੇ ਚਲੇ ਗਏ ਭਾਈ ਲੋਕਾਂ ਦਾ ਭਲਾ ਕਰਨ ਵਾਸਤੇ। ਸਾਲ ਛੇ ਮਹੀਨਿਆਂ ਬਾਅਦ ਫੇਰ ਆਏ ਤੇ ਉਸੇ ਪਿਆਰੇ ਦਾ ਘਰ ਲੱਭਿਆ। ਕਹਿਣ ਲੱਗੇ ਜੀ ਘਰ ਆ ਜਾਈਏ, ਰੋਟੀ ਖਵਾਵੇਂਗਾ? ਕਹਿੰਦਾ ਹੁਣ ਜੇ ਆ ਹੀ ਗਏ ਹੋ ਤਾਂ ਖਵਾ ਕੇ ਹੀ ਤੋਰੂਗਾ। ਘਰ ਗਏ, ਰੋਟੀ ਖਵਾਈ, ਕੋਲ ਬਹਿ ਗਿਆ। ਮਹਾਂਪੁਰਖ ਕਹਿੰਦੇ ਅੱਜ ਆਪਣੇ ਘਰ ਦੇ ਬਾਰੇ ਨਹੀਂ ਦੱਸਦਾ, ਅੱਜ ਨਹੀਂ ਸਿਫਤ ਕਰਦਾ ਘਰ ਦੀ। ਕਹਿੰਦਾ ਹੁਣ ਕੀ ਕਰਨੀ ਹੈ, ਗਵਾਂਢੀਆਂ ਨੇ ਤਾਂ ਮੇਰੇ ਨਾਲੋਂ ਵੱਡਾ ਪਾ ਲਿਆ ਹੈ। ਹੁਣ ਤਾਂ ਗਵਾਂਢੀਆਂ ਦਾ ਘਰ ਵੱਡਾ ਹੋ ਗਿਆ ਮੇਰੇ ਨਾਲੋਂ। ਸਿਫਤ ਤਾਂ ਓਨਾ ਚਿਰ ਸੀ ਨਾ ਜਿੰਨਾ ਚਿਰ ਮੇਰਾ ਚਬੂਤਰਾ ਸਾਰੇ ਪਿੰਡ ਦੇ ਨਾਲੋਂ ਉੱਚਾ ਸੀ, ਮੇਰਾ ਘਰ ਸਾਰਿਆਂ ਦੇ ਨਾਲੋਂ ਉੱਚਾ ਸੀ, ਓਨਾ ਚਿਰ ਸਿਫਤ। ਹੁਣ ਮੇਰਾ ਘਰ ਨੀਵਾਂ ਹੋ ਗਿਆ, ਦੂਜਿਆਂ ਦੇ ਉੱਚੇ ਪੈ ਗਏ। ਇਹ ਹੈ ਭਾਈ ਈਰਖਾ, ਇਹ ਹੈ ਸਾੜਾ, ਜਿਹਨੂੰ ਆਪਾਂ ਨਿੰਦਿਆ ਦਾ ਨਾਮ ਦੇ ਦਿੰਨੇ ਹਾਂ ਵੀ ਇਹ ਚੀਜ਼ ਇਹਦੇ ਕੋਲ ਕਿਉਂ ਹੈ, ਮੇਰੇ ਕੋਲ ਕਿਉਂ ਨਹੀਂ। ਇਹ ਤਾਂ ਆਪਣੇ ਆਪਣੇ ਕਰਮਾਂ ਦੀ ਖੇਡ ਹੈ। ਵਾਹਿਗੁਰੂ ਨੇ ਦੁਨੀਆ ਨੂੰ ਕਿਸੇ ਦਾਇਰੇ 'ਚ, ਕਿਸੇ ਲਿਮਟ ਦੇ ਵਿੱਚ ਰੱਖਿਆ ਹੋਇਆ। ਜੇ ਸਾਰਾ ਕੁਝ ਆਪਣਾ ਮੰਗਿਆ ਹੀ ਮਿਲੀ ਜਾਵੇ, ਆਪਣਾ ਮੰਗਿਆ ਹੀ ਮਿਲੀ ਜਾਵੇ, ਤੇ ਦੁਨੀਆ ਨੂੰ ਸੰਭਾਲਣ ਵਾਲਾ ਕਰਤਾ ਧਰਤਾ ਕੌਣ ਰਹਿ ਗਿਆ? ਇੱਕ ਨਿੱਕਾ ਜਿਹਾ ਘਰ ਵੀ ਕਬੀਲਦਾਰ ਤੋਂ ਬਿਨਾਂ ਨਹੀਂ ਚੱਲਦਾ। ਐਡਾ ਵੱਡਾ ਲੋਕ ਪਰਲੋਕ ਜਿਹੜਾ ਹੈ, ਇਹ ਵੀ ਪਿਆਰਿਓ ਉਸ ਅਕਾਲ ਪੁਰਖ ਦੇ ਹੁਕਮ ਤੋਂ ਬਿਨਾਂ ਨਹੀਂ ਚੱਲਦਾ।